ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਆਓ 2-4 ਮਿੰਟਾਂ ਦੀ ਵੀਡੀਓ ਦੇ ਅੰਦਰ ਆਪਾਂ ਝਾਤ ਮਾਰਨੀ ਹੈ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਜੀਵਨ ਦੇ ਉੱਤੇ। ਤੇ ਉਹ ਇਹ ਵੀਡੀਓ ਨੂੰ ਖਾਸ ਕਰਕੇ ਜ਼ਰੂਰ ਸੁਣਨ ਜਿਹੜੇ ਕਹਿੰਦੇ ਆ ਵੀ ਸਾਡੀ ਜ਼ਿੰਦਗੀ ਦੇ ਅੰਦਰ ਮੁਸੀਬਤਾਂ ਬੜੀਆਂ ਨੇ, ਸਾਡਾ ਜੀਵਨ ਮੁਸੀਬਤਾਂ ਨਾਲ ਭਰਿਆ ਪਿਆ। ਦੇਖੋ, ਭਾਈ ਜੇਠੇ ਤੋਂ ਲੈ ਕੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਸਫ਼ਰ। ਚੂਨਾ ਮੰਡੀ ਲਾਹੌਰ, ਧੰਨ ਗੁਰੂ ਰਾਮਦਾਸ, ਪਹਿਲਾ ਨਾਂ ਭਾਈ ਜੇਠਾ, ਲਾਹੌਰ ਵਿਖੇ ਰਹਿੰਦੇ ਨੇ। ਜਨਮ ਤੋਂ ਹੀ 4 ਸਾਲ ਦੀ ਉਮਰ ਹੈ ਤੇ ਮਾਂ ਚੜ੍ਹਾਈ ਕਰ ਜਾਂਦੇ। ਇੱਕ ਦਿਨ ਬਾਹਰ ਖੇਡ ਰਹੇ ਸੀ, ਖੇਡਦੇ ਖੇਡਦੇ ਜਦੋਂ ਘਰ ਵਿੱਚ ਆਏ, ਵੇਖਿਆ ਚਾਰ ਚੁਫੇਰੇ ਰਿਸ਼ਤੇਦਾਰ ਸਾਕ ਸੰਬੰਧੀ ਖਲੋਤੇ ਨੇ, ਮਾਂ ਲੰਮੇ ਪਈ ਹੋਈ ਹੈ। ਤੇ ਜਦੋਂ ਆ ਕੇ ਪੁੱਛਿਆ ਕੀ ਹੋਇਆ, ਕਹਿਣ ਲੱਗੇ, ਭਾਈ ਜੇਠਿਆ, ਤੇਰੀ ਮਾਂ ਚੜ੍ਹਾਈ ਕਰ ਗਈ। ਜਦੋਂ ਇਹ ਬਚਨ ਕੰਨਾਂ ਨਾਲ ਸੁਣੇ, ਭੋਬਾ ਮਾਰ ਕੇ ਰੋਏ, ਕਹਿਣ ਲੱਗੇ, ਮਾਂ, ਤੂੰ ਕਹਿੰਦੀ ਸੀ ਤੂੰ ਮੈਨੂੰ ਰਾਜਾ ਪੁੱਤ ਬਣਾਏਂਗੀ, ਤੂੰ ਮੈਨੂੰ ਆਹ ਕੁਛ ਬਣਾਏਂਗੀ, ਤੂੰ ਮੈਨੂੰ ਆਹ ਕੁਛ ਦੇਖਣਾ ਚਾਹੁੰਦੀ ਹੈ, ਪਰ ਹੁਣ ਉਹ ਕੌਣ ਬਣਾਏਗਾ, ਕੌਣ ਵੇਖੇਗਾ? ਪਰ ਥੋੜ੍ਹਾ ਸਮਾਂ ਬੀਤਿਆ, ਮਾਂ ਨੂੰ ਥੋੜ੍ਹਾ ਜਿਹਾ ਭੁਲਾਇਆ ਤੇ ਬਾਪ ਤੇ ਡੋਰੀਆਂ ਰੱਖੀਆਂ। ਚਲੋ ਮਾਂ ਨਹੀਂ ਹੈ ਤੇ ਬਾਪੂ ਸਿਰ ਤੇ ਬੈਠਾ ਹੈ। ਬਾਪੂ ਰੋਜ਼ ਕੰਮ ਤੇ ਜਾਂਦਾ ਹੈ, ਦਿਹਾੜੀ ਦੱਪਾ ਕਰਦਾ ਹੈ, ਕਿਰਤ ਕਰਦਾ ਆਪਦੀ ਤੇ ਭਾਈ ਜੇਠੇ ਨੂੰ ਪਾਲਦਾ ਹੈ। ਇੱਕ ਦਿਨ ਕੀ ਹੋਇਆ, ਰਾਤ ਨੂੰ ਬਾਪੂ ਪਿਤਾ ਜੀ ਸੌਂ ਗਏ ਨੇ। ਦਿਨ ਚੜ੍ਹਿਆ, ਅੰਮ੍ਰਿਤ ਵੇਲਾ ਹੋਇਆ, ਪਿਤਾ ਜੀ ਉੱਠੇ ਨਹੀਂ। ਭਾਈ ਜੇਠੇ ਨੇ ਆਖਿਆ, ਕਿਉਂ ਨਾ ਹੋਵੇ ਮੈਂ ਆਪਦੇ ਪਿਓ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਨਿਬੇੜ ਦੇਵਾਂ। ਸਾਰਾ ਘਰ ਦਾ ਕੰਮ ਕਰਤਾ। ਭਾਈ ਜੇਠੇ ਨੇ ਆਖਿਆ, ਮੈਂ ਇੱਕ ਸਰਪ੍ਰਾਈਜ਼ ਦੇਵਾਂਗਾ ਵੀ ਮੇਰੇ ਬਾਪੂ ਨੇ ਕਹਿਣਾ, ਵੇਖ ਮੇਰਾ ਬੇਟਾ ਕਿੰਨਾ ਸਿਆਣਾ ਹੈ, ਸਾਰਾ ਕੰਮ ਨਿਬੇੜਤਾ। ਪਰ ਭਾਈ ਜੇਠੇ ਨੂੰ ਕੀ ਪਤਾ ਸੀ, ਅੱਜ ਬਾਪੂ ਸੁੱਤਾ ਹੈ, ਪਰ ਇਹਨੇ ਉੱਠਣਾ ਨਹੀਂ। ਜਦੋਂ ਆਵਾਜ਼ ਮਾਰੀ, ਪਿਤਾ ਜੀ ਉੱਠੋ, ਵੇਖੋ ਮੈਂ ਸਾਰਾ ਕੰਮ ਕਰਤਾ ਹੈ। ਨਹੀਂ ਉੱਠੇ। ਦੋ ਵਾਰ ਉਠਾਇਆ, ਤਿੰਨ ਵਾਰੀ ਉਠਾਇਆ। ਜਦੋਂ ਚੌਥੀ ਵਾਰ ਉਠਾਇਆ ਤੇ ਆਸੇ-ਪਾਸੇ ਸਾਰੇ ਗੁਆਂਢੀਆਂ ਨੂੰ, ਸਾਕ ਸੰਬੰਧੀਆਂ ਨੂੰ ਜਦੋਂ ਬੁਲਾਇਆ ਤੇ ਵੇਖਿਆ, ਕਹਿਣ ਲੱਗੇ, ਜੇਠਿਆ, ਤੇਰੀ ਮਾਂ ਪਹਿਲਾਂ ਛੱਡ ਗਈ, ਹੁਣ ਤੇਰਾ ਪਿਤਾ ਵੀ ਚੜ੍ਹਾਈ ਕਰ ਗਿਆ। ਇਸ ਤੋਂ ਵੱਧ ਕੇ ਹੋਰ ਮੁਸੀਬਤ ਵਾਲਾ ਜੀਵਨ ਕਿਹੜਾ ਹੋ ਸਕਦਾ? ਭਾਈ ਜੇਠਾ ਰਹਿ ਗਿਆ ਇਕੱਲਾ। ਸਾਰੇ ਰਿਸ਼ਤੇਦਾਰ ਸਾਕ ਸੰਬੰਧੀਆਂ ਨੇ ਆਖਿਆ, ਭਾਈ ਜੇਠੇ ਨੇ ਹੁਣ ਰੁਲ ਜਾਣਾ, ਇਹਨੂੰ ਕਿਸੇ ਨੇ ਸੰਭਾਲਣਾ ਨਹੀਂ, ਕਿਉਂਕਿ ਇਹਦਾ ਹੈ ਹੀ ਕੋਈ ਨਹੀਂ। ਪਰ ਉਹ ਕੀ ਜਾਣਦੇ ਨੇ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਨਾ, ਉਹਨਾਂ ਦਾ ਗੁਰੂ ਨਾਨਕ ਆਪ ਰਾਖਾ ਬਣਦਾ। ਉਸੇ ਤਰ੍ਹਾਂ ਭਾਈ ਜੇਠੇ ਦਾ ਰਾਖਾ ਬਣੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ। ਨਾਨੀ ਪਿੰਡ ਬਾਸਰਕੇ ਲੈ ਆਈ ਲਾਹੌਰ ਤੋਂ, ਤੇ ਜਦੋਂ ਲਾਹੌਰੋਂ ਲੈਣ ਗਈ ਨਾਨੀ, ਭਾਈ ਜੇਠੇ ਨੂੰ ਲੈ ਕੇ ਤੁਰੀ, ਘਰ ਨੂੰ ਤਾਲਾ ਲਾਇਆ। ਭਾਈ ਜੇਠੇ ਨੇ ਇੱਕ ਸਵਾਲ ਪੁੱਛਿਆ। ਬਚਪਨ ਹੈ, ਛੋਟੇ ਛੋਟੇ ਹੱਥ ਨੇ, ਛੋਟੀ ਜ਼ੁਬਾਨ ਹੈ, ਪਰ ਸਵਾਲ ਬਹੁਤ ਵੱਡਾ ਹੈ। ਕਹਿਣ ਲੱਗੇ, ਨਾਨੀ ਜੀ, ਜਿਹੜਾ ਆਪਾਂ ਇਹ ਤਾਲਾ ਲਾ ਰਹੇ ਹਾਂ ਘਰ ਨੂੰ, ਇਹ ਲਾ ਤਾਂ ਰਹੇ ਹਾਂ, ਪਰ ਖੋਲ੍ਹੇਗਾ ਕੌਣ?
ਨਾਨੀ ਦੇ ਅੱਖਾਂ ਵਿੱਚੋਂ ਹੰਝੂ ਆਏ, ਪਾਣੀ ਵਹਿ ਤੁਰਿਆ। ਕਹਿਣ ਲੱਗੇ, ਜੇਠਿਆ, ਜਿਹਨੇ ਇਹ ਤਾਲਾ ਲਵਾਇਆ ਉਹ ਇੱਕ ਦਿਨ ਆਪ ਹੀ ਖੁਲ੍ਹਾ ਲਏਗਾ। ਭਾਈ ਜੇਠੇ ਨੂੰ ਉਂਗਲ ਨਾਲ ਲਾਇਆ ਤੇ ਆਪਣੇ ਪਿੰਡ ਲੈ ਕੇ ਆ ਗਈ। ਥੋੜ੍ਹੀਆਂ ਜਿਹੀਆਂ ਘੁੰਗਣੀਆਂ ਬਣਾ ਕੇ ਦਿੰਦੀ ਹੈ ਭਾਈ ਜੇਠੇ ਨੂੰ ਤੇ ਭਾਈ ਜੇਠਾ ਘੁੰਗਣੀਆਂ ਵੇਚਦਾ। ਇਸੇ ਤਰ੍ਹਾਂ ਇਹ ਸਮਾਂ ਚੱਲਦਾ ਰਿਹਾ। ਇਤਿਹਾਸ ਬਹੁਤ ਲੰਮੇਰਾ ਹੈ, ਪਰ ਆਪਾਂ 2-4 ਮਿੰਟਾਂ ਦੇ ਵਿੱਚ ਆਪਾਂ ਇਹ ਵੀਡੀਓ ਆਪਾਂ ਸਾਰੀ ਸਰਵਣ ਕਰਨੀ। ਸਮਾਂ ਚੱਲਦਾ ਗਿਆ, ਨਾਨੀ ਵੀ ਠੀਕ ਨਾ ਰਹਿਣ ਲੱਗ ਪਈ ਤੇ ਨਾਨੀ ਨੇ ਆਖਿਆ, ਕਿਉਂ ਨਾ ਹੋਵੇ ਮੈਂ ਭਾਈ ਜੇਠੇ ਦੀ ਬਾਂਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਫੜਾਵਾਂ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਭਾਈ ਜੇਠੇ ਨੂੰ ਛੱਡਿਆ ਤੇ ਸਾਧ ਸੰਗਤ ਦੇਖੋ, ਭਾਈ ਜੇਠੇ ਨੇ ਸੇਵਾ ਕਰਨੀ ਸ਼ੁਰੂ ਕਰਤੀ। ਇੰਨੀ ਸੇਵਾ ਨਿਭਾਈ, ਇੰਨੀ ਸੇਵਾ ਕੀਤੀ, ਗਿੱਲਾ ਮਿੱਟੀ ਗਿੱਲੀ ਟੋਕਰਾ ਭਰ ਕੇ ਸਿਰ ਤੇ ਚੁੱਕਣਾ ਤੇ ਉਹ ਜਿਹੜਾ ਚਿੱਕੜ ਪਾਣੀ ਸਾਰਾ ਸਰੀਰ ਤੇ ਪੈਣਾ ਤੇ ਆਸੇ-ਪਾਸੇ ਵਾਲੇ ਨੇ ਸਾਰਿਆਂ ਨੇ ਹੈਰਾਨ ਹੋਣਾ। ਰਿਸ਼ਤੇਦਾਰ ਸੋਢੀ ਕੁੱਲ ਵਿੱਚੋਂ ਵੀ ਕਈ ਆਏ, ਉਹਨਾਂ ਨੇ ਆਖਿਆ, ਭਾਈ ਜੇਠਾ ਸਾਰਾ ਦਿਨ ਕੰਮ ਕਰਦਾ ਰਹਿੰਦਾ, ਮਾਂ ਪਿਓ ਦਾ ਹੈ ਨਹੀਂ, ਇਹਨੂੰ ਮਿਲਣਾ ਕੀ ਹੈ? ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਉਹ ਭੋਲਿਓ, ਤੁਹਾਡੇ ਵਾਸਤੇ ਇਹ ਟੋਕਰਾ ਗਿੱਲੀ ਮਿੱਟੀ ਦਾ ਹੈ, ਪਰ ਸਾਡੀ ਨਜ਼ਰਾਂ ਦੇ ਨਾਲ ਵੇਖੋ, ਇਹਦੇ ਤੇ ਛੱਤਰ ਝੁੱਲਣਗੇ ਸੋਨੇ ਦੇ। ਪਰ ਸਾਧ ਸੰਗਤ, ਉਹ ਦਿਨ ਆਇਆ, ਜਿਹੜੇ ਕਹਿੰਦੇ ਸੀ ਇਹਦਾ ਘਰ ਨਹੀਂ ਬਣਨਾ, ਜਿਹੜੇ ਕਹਿੰਦੇ ਸੀ ਇਹ ਅਨਾਥ ਹੋ ਗਿਆ, ਜਿਹੜੇ ਕਹਿੰਦੇ ਸੀ ਇਹਦਾ ਹੈ ਹੀ ਕੋਈ ਨਹੀਂ ਦੁਨੀਆ ਤੇ, ਪਰ ਇੱਕ ਦਿਨ ਆਇਆ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਆਖਿਆ, ਤੁਹਾਡੇ ਘਰੇ ਕੌਣ ਹੈ? ਕਹਿਣ ਲੱਗਾ, ਮੇਰੇ ਘਰੇ ਨਾਨੀ ਰਹਿੰਦੀ। ਨਾਨੀ ਨੂੰ ਲੈ ਕੇ ਆਓ। ਨਾਨੀ ਨੂੰ ਲੈ ਕੇ ਆਂਦਾ, ਆਪਣੀ ਬੱਚੀ ਬੀਬੀ ਭਾਨੀ ਦਾ ਰਿਸ਼ਤਾ ਭਾਈ ਜੇਠੇ ਨਾਲ ਕੀਤਾ। ਉਹ ਸਮਾਂ ਆਇਆ ਜਦੋਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਸਰੀਰਕ ਚੋਲਾ ਛੱਡਿਆ ਤੇ ਸਰੀਰਕ ਚੋਲਾ ਛੱਡਣ ਤੋਂ ਪਹਿਲਾਂ ਭਾਈ ਜੇਠੇ ਵਿੱਚ ਆਪਣੀ ਜੋਤ ਰੱਖੀ ਤੇ ਬਣਾਤਾ ਧੰਨ ਧੰਨ ਰਾਮਦਾਸ ਗੁਰੂ ਜਿਨ ਸਿਰਿਆ ਤਿਨੈ ਸਵਾਰਿਆ। ਕਹਿਣ ਲੱਗੇ, ਭੋਲਿਓ, ਤੁਸੀਂ ਆਂਦੇ ਸੀ ਇਹਦਾ ਘਰ ਨਹੀਂ ਬਣਨਾ, ਇਹਦਾ ਘਰ ਵੀ ਮੈਂ ਬਣਾ ਚੱਲਿਆ। ਹੁਣ ਇਹਦੀ ਬਾਣੀ ਪੜ੍ਹੇ ਤੋਂ ਬਿਨਾਂ, ਇਹਦੀਆਂ ਚਾਰ ਲਾਵਾਂ ਪੜ੍ਹੇ ਤੋਂ ਬਿਨਾਂ ਕਿਸੇ ਦਾ ਘਰ ਬਣਨਾ ਹੀ ਨਹੀਂ। ਤੁਸੀਂ ਆਂਦੇ ਸੀ ਇਹਦਾ ਆਪਣਾ ਮਕਾਨ ਨਹੀਂ ਹੈ, ਛੱਤ ਨਹੀਂ ਇਹਦੇ ਕੋਲ, ਇਹਦਾ ਘਰ ਇੰਨਾ ਸੋਹਣਾ ਹੋਣਾ ਦੁਨੀਆ ਤੇ, ਇਹੋ ਜਿਹਾ ਘਰ ਦੁਨੀਆ ਤੇ ਹੋਣਾ ਹੀ ਨਹੀਂ। ਉਹ ਦਿਨ ਆਇਆ ਜਦੋਂ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਕੀਤੀ ਤੇ ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਭਾਈ ਜੇਠੇ ਦਾ ਇਹੋ ਜਿਹਾ ਘਰ ਬਣਿਆ, ਦੁਨੀਆ ਤੇ ਘਰ ਹੀ ਹੈ ਨਹੀਂ। ਅੱਜ ਆਪਾਂ ਸਾਰੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸੀਸ ਝੁਕਾਉਣੇ ਆ। ਜਦੋਂ ਜ਼ਿੰਦਗੀ ਤੁਹਾਨੂੰ ਲੱਗੇ ਵੀ ਮੁਸੀਬਤਾਂ ਭਰੀ ਏ, ਇੱਕ ਵਾਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਜ਼ਰੂਰ ਕਰਿਓ, ਧੰਨ ਧੰਨ ਰਾਮਦਾਸ ਗੁਰੂ ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਨਾ ਕਰੀਂ ਕਿਤੇ ਕਿਸੇ ਦੇ ਮੁਥਾਜ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਅਸੀਂ ਤੇਰੇ ਆਂ, ਇਹ ਅਰਦਾਸ ਕਰਿਓ ਤੇ ਵੇਖਿਓ ਫਿਰ ਤੁਹਾਡੇ ਦੁੱਖਾਂ ਦਾ ਕਿਵੇਂ ਨਾਸ ਹੁੰਦਾ ਹੈ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਪਹਿਲਾ ਨਾਮ ਕੀ ਸੀ ਤੇ ਪਹਿਲਾ ਜੀਵਨ ਕੀ ਸੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।